ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਮੇਰੀ ਯੂਟਿਊਬ ਫੈਮਿਲੀ ਨੂੰ। ਇਹ ਦੇਖੋ ਜੀ, ਮੈਂ ਲੱਗੀ ਆਂ ਤੁਹਾਨੂੰ ਦਿਖਾਉਂਦੇ ਹਾਂ ਬੂਟੇ। ਇਹ ਦੋ ਸੀਗੇ ਤੇ ਪਹਿਲਾਂ ਹੀ ਮੈਂ ਇਹਨਾਂ ਦੇ ਵਿੱਚੋਂ ਮਤਲਬ ਕਿ ਇਸ ਤਰ੍ਹਾਂ ਕਰਕੇ ਦੋਨੇ ਇਹ ਦੋ ਕੱਢ ਲਏ ਹੈਰਿਕਾ ਪਾਮ। ਤੇ ਮੈਂ ਸੋਚਿਆ ਚਲੋ ਬੂਟਿਆਂ ਦੀ ਸਾਂਭ ਸਫਾਈ ਕਰੀਏ ਤੇ ਇਹ ਗਮਲੇ ਵਿੱਚ ਹੁਣ ਮੈਂ ਇਹਨਾਂ ਨੂੰ ਲਗਾਉਂਗੀ। ਇਹਦੇ ਵਿੱਚ ਦੋ ਬਣ ਗਏ ਮੇਰੇ ਹੈਰਿਕਾ ਪਾਮ। ਮੈਂ ਇਹ ਲੈ ਕੇ ਆਈ ਸੀ 150 ਦਾ ਬੂਟਾ, ਇੱਕ ਲੈ ਕੇ ਆਈ ਸੀ, ਇਹਦੇ ਵਿੱਚ ਦੋ ਬਣ ਗਿਆ। ਦੇਖੋ, ਮੈਨੂੰ ਖੁਸ਼ੀ ਮਿਲੀ ਤੇ ਮੈਂ ਇਸ ਗਮਲੇ 'ਚ ਹੁਣ ਲਗਾਉਂਗੀ ਇਹਨੂੰ। ਤੇ ਮਿੱਟੀ ਮੇਰੀ ਪਹਿਲਾਂ ਹੀ ਪਾਈ ਹੋਈ ਸੀਗੀ ਵਿੱਚ, ਤੇ ਇੱਕ ਹੋਰ, ਦੋ ਹੋ ਜਾਣਗੇ। ਤੇ ਇਸ ਤਰ੍ਹਾਂ ਰੱਖ ਕੇ ਮੈਂ ਉੱਪਰ ਇਹਨਾਂ ਨੂੰ ਦੋਨਾਂ ਨੂੰ ਲਗਾ ਲੂੰਗੀ। ਆਹ ਲਓ ਜੀ, ਇਹ ਪਾਤੀ ਆਪਾਂ ਵਿੱਚ ਇਹਦੇ ਮਿੱਟੀ। ਅੱਜ ਮੈਂ ਫ੍ਰੀ ਸੀ, ਮੈਂ ਕਿਹਾ ਥੋੜ੍ਹਾ ਕੰਮ ਕਰ ਲਈਏ ਆਪਾਂ ਬੂਟਿਆਂ ਦਾ। ਮਿੱਟੀ ਮੇਰੀ ਪਹਿਲਾਂ ਹੀ ਬਣਾਈ ਹੋਈ ਸੀ। ਇਹ ਆਹ ਲਓ ਜੀ। ਇਹ ਬਣ ਗਏ ਮੇਰੇ ਦੋ ਬੂਟੇ। ਥੋੜ੍ਹਾ ਛਾਵਾਂ 'ਚ ਰੱਖ ਦਾਂਗੇ ਇਹਨੂੰ ਥੋੜ੍ਹੇ ਦਿਨ। ਨਾਲ ਇਹਦੀਆਂ ਜੜ੍ਹਾਂ ਬਹੁਤ ਬਣ ਗਈਆਂ ਸੀਗੀਆਂ, ਉਹ ਕੱਟ ਕੇ ਥੋੜ੍ਹੀਆਂ ਜਿਹੀਆਂ, ਤੇ ਇੱਕ ਇਹ ਬਣ ਗਿਆ। ਤੇ ਇਹ ਰੱਖਤਾ ਮੈਂ ਇੱਥੇ। ਤੇ ਇਹ ਵਾਲਾ ਬੂਟਾ ਵੀ ਬਹੁਤ ਜ਼ਿਆਦਾ ਬਣ ਗਿਆ ਸੀ ਵਿੱਚ, ਬਹੁਤ ਹੋਇਆ ਪਿਆ ਖਰਾਬ। ਤੇ ਮੈਂ ਸੋਚਦੀ ਇਹਨੂੰ ਵੀ ਅੱਜ ਆਪਾਂ ਕੱਢ ਲਈਏ ਤੇ ਕੱਢ ਕੇ ਇਹਨੂੰ ਕੋਈ ਬੜੇ ਭਾਂਡੇ 'ਚ ਲਾਉਂਦੇ ਹਾਂ, ਠੀਕ ਹੈ। ਪਰ ਬਹੁਤ ਸਖਤ ਹੋਇਆ ਪਿਆ ਇਹਦੇ ਵਿੱਚ। ਇਹ ਦੇਖੋ, ਇਹਦੀਆਂ ਵੀ ਜੜ੍ਹਾਂ ਕਿਸ ਤਰ੍ਹਾਂ ਬਣੀਆਂ ਹੋਈਆਂ ਨੇ। ਇਹਦੀ ਵੀ ਸਾਰੀ ਹੋ ਜੂਗੀ ਵਿਚਾਰੇ ਦੀ, ਜੜ੍ਹਾਂ ਨੂੰ ਸ਼ਾਂਤੀ ਮਿਲ ਜੂ ਥੋੜ੍ਹੀ ਜਿਹੀ। ਤੇ ਇਹਨੂੰ ਬੜੇ ਭਾਂਡੇ ਲਗਾ ਦਾਂਗੇ ਆਪਾਂ। ਇਹਦੇ ਵਿੱਚ ਚੌਕ ਵੀ ਰੱਖੇ ਹੋਏ ਸੀਗੇ ਬੱਚਿਆਂ ਦੇ ਜਿਹੜੇ ਹੁੰਦੇ ਨੇ ਸਕੂਲ ਦੇ। ਤੇ ਆਹ ਲਓ, ਇਹ ਬਹੁਤ ਵੱਡਾ ਬਣ ਜਾਂਦਾ, ਐਡਾ ਵੱਡਾ। ਤੇ ਹੁਣ ਆਪਾਂ ਥੋੜ੍ਹੀਆਂ ਡਿੱਕਰੀਆਂ ਡੁੱਕਰੀਆਂ ਨੇ ਥੱਲੇ ਪਾ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਲਾ ਦਿੰਦੇ ਹਾਂ ਇਹਨੂੰ ਛੋਟੇ ਨੂੰ। ਮਿੱਟੀ ਪਈ ਹੈ ਮੇਰੇ ਕੋਲ। ਅੱਜ ਮੈਂ ਸੋਚਿਆ ਵੀ ਕੰਮ ਕਰ ਲਵਾਂ ਬੂਟਿਆਂ ਦਾ, ਸਾਂਭ ਸੰਭਾਲ ਨਹੀਂ ਹੁੰਦੀ, ਮਕਾਨ ਬਣਦਾ ਸੀ। ਥੋੜ੍ਹੀ ਜੜ੍ਹਾਂ ਵੱਡੀਆਂ ਨੇ ਤੇ ਦੁਬਾਰਾ ਬਣਨਗੀਆਂ। ਤੇ ਆਹ ਲਓ, ਇਹ ਹੋ ਗਿਆ ਇਹਦੇ ਵਿੱਚ। ਇਹਦੀ ਮਿੱਟੀ ਇਹਦੇ 'ਚ ਪਾ ਦਿੰਦੇ ਆ।
ਇਹ ਆਹ ਲਓ ਜੀ, ਤਿਆਰ ਬੂਟੇ ਦੋ ਕੱਢ ਲਏ ਮੈਂ। ਬਾਕੀ ਇਹਦੇ ਵਿੱਚ ਕੰਪੋਸਟ ਵਗੈਰਾ ਪਾ ਦਿੰਦੀ ਹਾਂ, ਮੈਂ ਘਰ ਬਣਾਉਂਦੀ ਹਾਂ। ਫਰੂਟ ਵਗੈਰਾ, ਰਸੋਈ ਦਾ, ਕਿਚਨ ਦਾ ਸਮਾਨ ਦਾ ਇੱਕ ਬਾਲਟੀ 'ਚ ਪਾ ਲੈਂਦੀ ਹਾਂ, ਫਿਰ ਉਹ ਸਾਰਾ ਤਿਆਰ ਹੋ ਜਾਂਦੀ ਹੈ ਖਾਦ ਇਹਨਾਂ ਵਾਸਤੇ। ਆਹ ਲਓ ਜੀ, ਇਹ ਬਣ ਗਏ ਦੋ ਮੇਰੇ, ਇੱਕ ਉਹ ਤੇ ਇੱਕ ਉਹ। ਤੇ ਹੁਣ ਰਹਿ ਗਿਆ ਆਪਣਾ ਇਹ ਵਾਲਾ। ਹੁਣ ਇਹਦਾ ਵੀ ਆਪਾਂ ਕੋਈ ਸਿਸਟਮ ਕਰਦੇ ਆ, ਕੋਈ ਗਮਲਾ ਖਾਲੀ ਦੇਖਦੇ ਆ ਤੇ ਉਹਦੇ ਵਿੱਚ ਲਾਉਂਗੇ। ਵਿਚਾਰੇ ਦੀਆਂ ਬਾਹਲੀਆਂ ਜੜ੍ਹਾਂ ਜਿਹੀਆਂ ਲੈ ਦੇਖੋ ਖਰਾਬ ਨੇ ਹੋਈਆਂ ਪਈਆਂ, ਵੱਧ ਫੁੱਲ ਨਹੀਂ ਸੀ ਨਾ ਰਿਹਾ ਵਿੱਚ। ਥੋੜ੍ਹੀਆਂ ਜੜ੍ਹਾਂ ਇਹਦੀਆਂ ਵੀ ਆਪਾਂ ਕੱਢ ਦਾਂਗੇ ਵਿੱਚੋਂ ਤੇ ਫਿਰ ਦੁਬਾਰਾ ਮਤਲਬ ਹੋ ਜਾਊ। ਇਹ ਤਾਂ ਇੱਕ ਤੋਂ ਵੀ ਬਣ ਜਾਂਦਾ। ਦੇਖੋ, ਦੁਬਾਰਾ ਫੁੱਟਦਾ ਪਿਆ ਵਿਚਾਰਾ, ਇਹਨੂੰ ਸਾਹ ਜਿਹਾ ਆ ਗਿਆ। ਆ ਲਓ ਜੀ, ਆਪਾਂ ਦਿੰਦੇ ਹਾਂ ਇੱਧਰ ਸੈੱਟ। ਹੁਣ ਆਪਾਂ ਦੇਖਦੇ ਹਾਂ ਗਮਲੇ ਦੀ ਕੋਈ ਤਿਆਰੀ ਹੋਰ ਕਰਦੇ ਆ ਵੀ ਹੋਰ ਕੋਈ ਗਮਲਾ ਆਪਾਂ ਨੂੰ ਮਿਲੇ। ਮੇਰੇ ਤਾਂ ਖਿਆਲ ਵਿੱਚ ਸਾਰੇ ਗਮਲੇ ਬੁੱਕ ਨੇ। ਆਹ ਦੇਖੋ, ਸਾਰੇ, ਕੋਈ ਗਮਲਾ ਹੈ ਨਹੀਂ। ਸ਼ਾਮ ਤੱਕ ਕੋਈ ਆਪਾਂ ਗਮਲਾ ਲੈ ਕੇ ਆਵਾਂਗੇ ਤੇ ਸ਼ਾਮ ਤੱਕ ਗਮਲੇ ਦਾ ਦੇਖਦੇ ਹਾਂ ਫਿਰ। ਸਾਰੇ ਬੁੱਕ ਹੋਏ ਪਏ ਨੇ। ਆਹ ਦੇਖੋ ਜੀ, A ਤੋਂ Z ਤੱਕ ਬੁਕਿੰਗ ਗਮਲਿਆਂ ਦੀ। ਤੇ ਹੁਣ ਮੈਂ ਸੋਚਦੀ ਹਾਂ ਇਹਨਾਂ ਦੀ ਥੋੜ੍ਹੀ ਜਿਹੀ ਗੁੱਡ ਗਡਈਆ ਵੀ ਕਰ ਦਈਏ ਆਪਾਂ, ਹੈ ਨਾ, ਕਰਨੀ ਵੀ ਚਾਹੀਦੀ ਆ ਭਾਈ। ਇਹਦੀ ਵੀ ਥੋੜ੍ਹੀ ਜਿਹੀ ਗੁੱਡ ਗਡਈਆ ਜਿਹਾ ਕਰ ਦਈਏ, ਸਾਹ ਜਿਹਾ ਆਊਗਾ। ਇਹਦੀ ਵੀ ਵੈਸੇ ਬਦਲਣੇ ਵਾਲਾ ਇਸ ਚੀਜ਼ ਦਾ ਵੀ, ਇਹ ਮੋਰ ਪੰਖ ਦਾ ਬੂਟਾ, ਇਹਦਾ ਬਦਲਣੇ ਵਾਲਾ ਹੈ, ਕਿਉਂਕਿ ਜੜ੍ਹਾਂ ਵਿੱਚ ਬਹੁਤ ਹੋ ਜਾਂਦੀਆਂ ਨੇ, ਫਿਰ ਉਹ ਫੈਲ ਜਾਂਦੀਆਂ ਨੇ। ਇਹ ਤਾਂ ਆਪਾਂ ਹੁਣ ਨਵੇਂ ਦੋ ਲਾਏ ਨੇ, ਹੈ ਨਾ, ਇੱਕ ਇਹ ਵਾਲਾ ਲਾਇਆ ਤੇ ਇੱਕ ਇਹ ਵਾਲਾ ਲਾਇਆ। ਦੇਖੋ, ਐਰੀਕਾ ਪਾਮ ਕਹਿੰਦੇ ਨੇ ਇਹਨੂੰ ਬੂਟੇ ਨੂੰ, ਇਹਨੂੰ ਆਪਾਂ ਵਿੱਦਿਆ ਪੜ੍ਹਾਈ ਕਹਿ ਦਿੰਦੇ ਹਾਂ, ਹੈ ਨਾ ਜੀ। ਇਹਨੂੰ ਬੂਸਾ ਕਹਿੰਦੇ ਨੇ ਜਿਹੜਾ ਪਿਆ ਵਿਚਾਰਾ ਥੱਲੇ। ਤੇ ਥੋੜ੍ਹੀ ਗੁੱਡ ਗਡਈ ਅੱਜ ਮੈਂ ਕਿਹਾ ਸਾਂਭ ਸਫਾਈ ਕਰ ਦਈਏ ਇਹਨਾਂ ਦੀ। ਤੇ ਇਹ ਵੀ ਆ ਥੋੜ੍ਹਾ ਜਿਹਾ, ਇਹਨੂੰ ਵੀ ਸਾਫ਼ ਸਫਾਈ ਜੀ। ਇਹਦੇ ਵਿੱਚ ਲੱਗਿਆ ਹੋਇਆ ਬੂਟਾ ਤੁਹਾਨੂੰ ਦਿਖਾਉਂਦੀ ਹਾਂ, ਵਿੱਚ ਵਾਈਟ ਫੁੱਲ ਹੋਣਗੇ। ਇਹ ਆਹ ਦੇਖੋ ਨਾ, ਕੋਈ ਨਿਕਲਿਆ ਹੋਊਗਾ ਸ਼ਾਇਦ। ਇਹ ਚਿੱਟੇ ਫੁੱਲ ਮੁਰਝਾ ਗਏ ਨੇ ਮੈਨੂੰ ਲੱਗਦਾ ਪਿਆ। ਹਾਂਜੀ, ਇਹ ਹੈਗਾ ਏ ਅਪਰਾਜਿਤਾ ਦਾ ਬੂਟਾ। ਇਹ ਨਾਲ ਮੈਨੂੰ ਲੱਗਦਾ ਕਲੀ ਵੀ ਹੈ। ਇਹ ਸਾਰੇ ਮੇਰੇ ਮਕਾਨ ਬਣਨ ਕਰਕੇ ਨਾ ਵਿਚਾਰੇ ਉਲਟ ਪੁਲਟ ਹੋਏ ਪਏ ਨੇ। ਆਹ ਫੁੱਲ ਕਿੰਨੇ ਸੋਹਣੇ ਨਿਕਲੇ ਹੋਏ ਨੇ। ਤੇ ਮੈਂ ਬੀਜ ਵੀ ਕੱਢ ਲੈਂਦੀ ਇਹਨਾਂ ਦੇ। ਤੇ ਹੁਣ ਇਸ ਤੋਂ ਬਾਅਦ ਮੈਂ ਝਾੜੂ ਝੂੜੂ ਲਾਉਂਦੀ ਹਾਂ, ਸਫਾਈ ਕਰਦੀ ਹਾਂ, ਅੱਜ ਸਾਰੇ ਬੂਟਿਆਂ ਦੀ ਦੇਖਭਾਲ ਕਰਦੀ ਹਾਂ। ਆਹ ਲਓ ਜੀ, ਆਪਾਂ ਹੁਣ ਥੋੜ੍ਹੀ ਸਾਫ਼ ਸਫਾਈ ਕਰ ਦਈਏ। ਮੇਰੀ ਆਹ ਕਿੱਟ ਜਿਹੀ ਵੀ ਖਰਾਬ ਹੋ ਗਈ, ਮੈਂ ਯੋਗਾ ਕਰਦੀ ਹਾਂ ਸਵੇਰੇ ਸਵੇਰੇ। ਹੁਣ ਮੈਂ ਸੋਚਦੀ ਹਾਂ ਵੀ ਆਹ ਪੱਤੇ ਵੀ ਸੁੱਕੇ ਰੱਖ ਲੈਂਦੇ, ਆਪਣੇ ਕੰਮ ਆਉਂਦੇ ਨੇ ਬੂਟਿਆਂ ਦੇ ਵਿੱਚ ਹੀ। ਗਰਮੀ ਬਹੁਤ ਹੋ ਗਈ ਆ। ਮੈਂ ਸੋਚਦੀ ਹਾਂ ਹੁਣ ਸ਼ਾਮ ਨੂੰ ਥੋੜ੍ਹਾ ਜਿਹਾ ਕੰਮ ਕਰੂੰਗੀ। ਤੇ ਇਹ ਮਿੱਟੀ ਆਪਾਂ ਇਸ ਤਰ੍ਹਾਂ ਹੀ ਰੱਖ ਦਿੰਦੇ, ਬੂਟੇ ਨੂੰ ਛਾਵਾਂ 'ਚ ਰੱਖ ਦਾਂਗੇ।
ਇਹ ਬੂਟੇ ਨੂੰ ਰੱਖ ਦਾਂਗੇ ਛਾਵਾਂ 'ਚ। ਇਹ ਵੀ ਛਾਵਾਂ 'ਚ ਰੱਖਣੇ ਆ ਚੱਕ ਕੇ ਜੀ। ਇਹ ਫਿਰ ਮੇਰਾ ਯੋਗਾ ਦਾ ਸਿਸਟਮ ਕਰਦੀ ਹਾਂ ਮੈਂ ਸਵੇਰੇ ਸਵੇਰੇ। ਚਿੜੀਆਂ ਬਹੁਤ ਬੋਲਦੀਆਂ ਸੀ, ਇਹਨਾਂ ਨੂੰ ਮੈਂ ਚੱਕ ਕੇ ਰੱਖ ਦੂੰਗੀ ਥੋੜ੍ਹਾ ਜਿਹਾ ਅੰਦਰ, ਕਿਉਂਕਿ ਇਹ ਛਾਵਾਂ 'ਚ ਪਾਣੀ ਦੇ ਦਾਂਗੇ ਆਪਾਂ ਇਹਨਾਂ ਨੂੰ। ਉਸ ਤੋਂ ਬਾਅਦ ਆਪਾਂ ਦੇਵਾਂਗੇ ਇਹਨਾਂ ਨੂੰ ਪਾਣੀ। ਥੋੜ੍ਹਾ ਪਾਣੀ ਵੀ ਦੇਣਾ ਬਹੁਤ ਜ਼ਰੂਰੀ ਆ। ਇਹ ਪਾਣੀ ਵੀ ਦੇ ਦਾਂਗੇ ਆਪਾਂ। ਇਹਦੇ 'ਚ ਹੀ ਪਿਆ। ਸਫਾਈ ਹੋ ਜੂਗੀ ਅੱਜ, ਸਾਰੇ ਗਮਲਿਆਂ ਦੀ ਕਰੂੰਗੀ। ਆਪਾਂ ਹੁਣ ਦੂਸਰੇ ਨੂੰ ਵੀ ਪਾਣੀ ਦੇ ਦਿੰਦੇ, ਜਿਹੜਾ ਗਮਲਾ ਅੰਦਰ ਸੀ, ਠੀਕ ਹੈ। ਟੂਟੀ ਕੋਲ ਹੀ ਲੱਗੀ ਹੋਈ ਆ। ਤੇ ਇਹ ਵੀ ਟੋਕਰੀ ਜਿਹੀ ਬਣੀ ਪਈ ਆ, ਦੇਖੋ ਕਿਆ ਸੋਹਣੀ ਹੈ ਨਾ, ਪਿਆਰੀ ਲੱਗਦੀ ਆ। ਇਹਨੂੰ ਰੈੱਡ ਰੈੱਡ ਫੁੱਲ ਨੇ, ਅੱਗੇ ਵੀ ਤੁਹਾਨੂੰ ਦਿਖਾਏ ਸੀਗੇ। ਪੂਰਾ ਹੀ ਭਰ ਜਾਂਦਾ ਇਹ ਤਾਂ ਰੈੱਡਾਂ ਫੁੱਲਾਂ ਦੇ ਨਾਲ, ਆਹ ਦੇਖੋ। ਤੇ ਆਹ ਰੱਖਤਾ ਆਪਾਂ ਅੰਦਰ ਇਹ ਬੂਟਾ, ਮੇਰੇ ਤੋਂ ਚੱਕ ਨਹੀਂ ਹੋਇਆ, ਉਹ ਬਹੁਤ ਭਾਰੀ ਆ ਜਿਹੜੇ ਪਏ ਨੇ ਬੂਟੇ। ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਲਾ ਦਿੰਦੇ ਹਾਂ, ਕਿਉਂਕਿ ਹੁਣ ਇਹਦੀ ਜੜ੍ਹ ਫੜ ਹੋਊਗੀ ਨਵੀਂ। ਤੇ ਵੀ ਛਾਵਾਂ 'ਚ, ਵੈਸੇ ਛਾਵਾਂ 'ਚ ਹੀ ਖੁਸ਼ ਹੁੰਦੇ ਨੇ ਇਹ ਬੂਟੇ, ਛਾਵਾਂ 'ਚ ਹੀ ਰੱਖਣੇ ਚਾਹੀਦੇ ਨੇ। ਇੱਕ ਮੇਰਾ ਆਹ ਪਿਆ ਜੀ ਬੂਟਾ, ਛਾਵਾਂ 'ਚ ਰੱਖਿਆ ਹੋਇਆ ਮੈਂ, ਕਿੰਨਾ ਸੋਹਣਾ ਹੈ ਨਾ। ਤੇ ਹਜੇ ਮਕਾਨ ਕਰਕੇ ਬੂਟੇ ਮੇਰੇ ਇੱਧਰ ਉੱਧਰ ਗਾਹ ਜਿਹਾ ਬਹੁਤ ਪੈ ਗਿਆ। ਤੇ ਬਾਕੀ ਆਹ ਪਏ ਨੇ, ਮੰਜੇ ਮੁੰਜੇ ਵੀ ਇੱਥੇ ਹੀ ਪਏ ਨੇ। ਇੱਕ ਆਹ ਪਿਆ। ਮੈਂ ਸੋਚਦੀ ਹਾਂ ਬੂਟੇ ਨੂੰ ਚੱਕਾਂ, ਕੋਸ਼ਿਸ਼ ਕਰਾਂ ਚੱਕ ਹੁੰਦਾ ਜੇ, ਬਹੁਤ ਜ਼ਬਰਦਸਤ ਬਣਿਆ ਹੋਇਆ। ਹਾਂ, ਚੱਕ ਹੋ ਗਿਆ। ਇਹਨੂੰ ਮੈਂ ਲੈ ਕੇ ਜਾਂਦੀ ਹਾਂ ਇੱਧਰ। ਤੇ ਇਹ ਬੂਟਾ ਮੇਰੇ ਤੋਂ ਚੱਕ ਨਹੀਂ ਹੋਇਆ, ਜੇ ਛਾਂ ਜਿਹੀ ਬਣੀ ਰਹੂ ਇਹਦੀ, ਹੈ ਨਾ। ਇਹ ਆ ਦੇਖੋ ਕਿੱਡਾ ਵੱਡਾ। ਇਹ ਛਾਂ ਜਿਹੀ ਬਣੀ ਰਹੂਗੀ ਇਹਨਾਂ ਦੀ, ਧੁੱਪ ਬਹੁਤ ਆ ਨਾ ਜੀ। ਤੇ ਮੈਂ ਛਾਂ 'ਚ, ਇਹ ਹੈਗਾ ਆਪਣਾ ਜੈਡ ਪਲਾਂਟ ਕਹਿੰਦੇ ਨੇ ਇਹਨੂੰ। ਕਹਿੰਦੇ ਵੈਸੇ ਸ਼ੁੱਭ ਹੁੰਦਾ, ਘਰ ਵਿੱਚ ਰੱਖਣਾ ਚਾਹੀਦਾ। ਨਾਲੇ ਨਿੱਕੀ ਨਿੱਕੀਆਂ ਪੱਤੀਆਂ ਇਹਦੀਆਂ ਬਹੁਤ ਸੋਹਣੀਆਂ, ਕਹਿੰਦੇ ਵਧੀਆ ਹੁੰਦਾ। ਉਹ ਨਾਗਮਣੀ ਵੀ ਪਈ ਹੈ ਵਿੱਚ। ਤੇ ਹੁਣ ਮੈਂ ਕਰਦੀ ਹਾਂ, ਸਾਰੀ ਸਾਫ਼ ਸਫਾਈ ਕਰਤੀ, ਇਹ ਰਹਿ ਗਿਆ ਮੇਰਾ ਬੂਟਾ। ਇਹ ਹੁਣ ਮੈਂ ਦੇਖਦੀ ਹਾਂ, ਲਾਉਂਦੀ ਹਾਂ ਵੀ ਕਿੱਥੇ ਲਾਉਣਾ, ਠੀਕ ਹੈ ਜੀ। ਇਹਨੂੰ ਵੀ ਪਰਮਾਤਮਾ ਦਊਗਾ ਕੋਈ ਨਾ ਕੋਈ ਗਮਲਾ, ਇਹ ਗਮਲੇ 'ਚ ਆਪਾਂ ਲਾ ਦਾਂਗੇ, ਠੀਕ ਹੈ ਜੀ। ਤੇ ਹੁਣ ਮੈਂ ਚੱਲੀ ਥੱਲੇ ਜੀ। ਇੱਕ ਮੇਰਾ ਆਹ ਪਿਆ, ਮੈਂ ਨੀਚੇ ਆ ਗਈ ਆਪਣੇ ਹੁਣ ਕੋਠੇ ਪਰੋਂ। ਮਨੀ ਪਲਾਂਟ ਬੜਾ ਔਖਾ ਬਚਾਇਆ ਇਹਨੂੰ, ਪਰ ਬੂਟੇ ਲੱਗ ਗਏ ਸੀਗੇ, ਖਾ ਗਏ ਸੀ ਪੱਤੇ ਬਹੁਤ ਜ਼ਿਆਦਾ ਇਹਦੇ। ਇਹ ਦੇਖੋ ਲੈ, ਇਸ ਤਰ੍ਹਾਂ ਕਰਕੇ ਖਾ ਗਏ ਸੀ ਪੱਤੇ। ਆਹ ਦੇਖੋ, ਵਿੱਚ ਵਿੱਚ ਪੱਤੇ ਖਾ ਗਏ ਸੀ ਉੱਤੇ, ਫਿਰ ਮੈਂ ਬਚਾ ਕੇ ਅੰਦਰ ਰੱਖਿਆ ਇਹ ਬੂਟਾ। ਲਓ ਜੀ, ਮੈਂ ਤਾਂ ਗਈ ਹਾਂ ਥੱਕ, ਮੇਰੇ ਹੱਥ ਪੈਰ ਵੀ ਬੜੇ ਖਰਾਬ ਹੋ ਗਏ ਨੇ, ਮਿੱਟੀ ਲੱਗੀ ਪਈ ਆ, ਸਾਹ ਗਿਆ ਚੜ੍ਹ, ਗਰਮੀ ਬਹੁਤ ਆ ਉੱਪਰ। ਹੁਣ ਆਹ ਥੱਲੇ ਗਾਹ ਸਵਾਰੂੰਗੀ ਸਾਰਾ, ਹੁਣ ਘਰ ਦੀ ਸੈਟਿੰਗ ਕਰੂੰਗੀ। ਜਿਸ ਤਰ੍ਹਾਂ ਦਾ ਬਲੌਗ ਬਣਾਇਆ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਤੇ ਜ਼ਰੂਰ ਮੈਨੂੰ ਦੱਸਿਓ ਤੁਸੀਂ ਕਮੈਂਟ ਕਰਕੇ। ਗਰਮੀ ਬਹੁਤ ਆ, ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਬਣਾਤਾ ਬਲੌਗ, ਪਰ ਬੂਟੇ ਬਹੁਤ ਸਵਾਰਨ ਵਾਲੇ ਪਏ ਨੇ ਹਜੇ। ਅੱਜ ਥੋੜ੍ਹੇ ਜਿਹੇ ਸਵਾਰੇ ਆ ਤੇ ਫਿਰ ਜ਼ਿਆਦਾ ਸਵਾਰੂੰਗੀ। ਤੁਹਾਡਾ ਮੈਨੂੰ ਪਿਆਰ ਮਿਲਦਾ ਰਹੇ ਮੇਰੀ YouTube family. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।